ਇਹ ਕੁੜੀਏ, ਇਹ ਵਿਆਹ ਕੋਈ ਖੇਡ ਨਹੀਂ ਹੁੰਦੀ, ਇਹ ਗੁੱਡੇ ਗੁੱਡੀ ਦਾ ਖੇਡ ਨਹੀਂ ਵੀ ਚਾਰ ਦਿਨ ਰਿਹਾ। ਨਾਲੇ ਇਹ ਕੋਈ ਸਰਾਂ, ਇਹ ਕੋਈ ਹੋਟਲ ਆ ਵੀ ਚਾਰ ਦਿਨ ਕੱਟੇ ਫਿਰ ਮੈਂ ਕਿਤੇ ਹੋਰ ਚਲੇ ਜਾਣ। ਮੈਨੂੰ ਉਹਦੇ ਨਾਲ ਪਿਆਰ, ਮੈਨੂੰ ਉਹਦੇ ਨਾਲ ਪਿਆਰ। ਅੱਜ ਕੱਲ੍ਹ ਦੇ ਨਿਆਣਿਆਂ ਨੂੰ ਪਤਾ ਨਹੀਂ ਹੋ ਗਿਆ। ਇਹ ਰਿਸ਼ਤੇ ਹੁੰਦੇ ਪੁੱਤ ਧੁਰੋਂ ਦਰਗਾਹੋਂ ਬਣੇ ਹੁੰਦੇ ਆ।
ਕਰਮਿਆ, ਮੇਰੀ ਗੱਲ ਸੁਣ ਕੇ ਜਾਈਂ।
ਬੇਬੇ, ਤੈਨੂੰ ਕਿੰਨੀ ਵਾਰੀ ਕਿਹਾ ਵੀ ਜਾਂਦੇ ਨੂੰ ਪਿੱਛੋਂ ਹਾਕ ਨਹੀਂ ਮਾਰੀਦੀ, ਮਾੜਾ ਹੁੰਦਾ।
ਮਾੜਾ ਇਦੋਂ ਮਾੜਾ ਕੀ ਹੋ ਜਾਊਗਾ ਜੇ ਜੀ ਆਪਣੇ ਘਰੇ ਨੂੰਹ ਆ ਗਈ?
ਕਦੇ ਦੁਨੀਆ ਦੇ ਵਿੱਚ ਇਹੋ ਜਿਹੀ ਸੱਸ ਵੀ ਦੇਖੀ ਐ ਵੀ ਜਿਹੜੀ ਆਪਦੀ ਨੂੰਹ ਦੀਆਂ ਸਿਫਤਾਂ ਕਰਦੀ ਹੋਵੇ? ਸੱਸਾਂ ਨੂੰ ਤਾਂ ਪਤਾ ਨਹੀਂ ਕਿ ਉਹ ਨੂੰਹਾਂ ਨੂੰ ਭੰਡਣ ਤੋਂ ਵਿਹਲ ਹੀ ਨਹੀਂ ਮਿਲਦਾ। ਨਾ ਕੀ ਹੋ ਗਿਆ ਹੁਣ ਇਹਨੂੰ ਟੀਨਾ ਨੂੰ?
ਸੱਸਾਂ ਤਾਂ ਹੁਣ ਨੂੰਹ ਤੋਂ ਹੀ ਬਦਨਾਮ ਨੇ, ਉਹ ਤਾਂ ਨੋਹਾਂ ਤੋਂ ਡਰ ਕੇ ਦਿਨ ਕੱਟਦੀਆਂ ਨੇ। ਜੇ ਮੈਂ ਉਹਨੂੰ ਮਾੜੀ ਜਿਹੀ ਕੋਸ਼ਿਸ਼ ਕਰਦੀ ਆ ਨਾ ਸਮਝਾਉਣ ਦੀ, ਮੂਹਰੇ ਇੱਕ ਦੀਆਂ ਵੀਹ ਸੁਣਾਉਂਦੀ ਆ ਉਹ, ਮੈਨੂੰ ਕੱਖ ਨਹੀਂ ਜਾਣਦੀ। ਜੇ ਮੈਂ ਰਾਜੇ ਨੂੰ ਫੋਨ ਕਰਨੀ ਆ, ਉਹਨੇ ਕਹਿਣਾ ਵਾ ਤੁਹਾਡੀ ਜ਼ਿੰਮੇਵਾਰੀ ਆ, ਤੁਸੀਂ ਆਪੇ ਸਮਝਾਓ। ਮੈਨੂੰ ਦੱਸ ਕੀ ਕਰਾਂ ਮੈਂ?
ਜੇ ਤੂੰ ਵੀ ਐਂ ਢੇਰੀ ਢਾਉਣ ਵਾਲੀਆਂ ਗੱਲਾਂ ਕਰੇਂਗੀ ਤਾਂ ਘਰ ਦਾ ਕੀ ਬਣੂ? ਹੁਣ ਮੈਂ ਤਾਂ ਸਿੱਧਾ ਰਾਜੇ ਨੂੰ ਕਹਿਣ ਜੋਗਾ ਹੀ ਨਹੀਂ, ਖਬਰਾਂ ਉਹਨੇ ਮੈਨੂੰ ਕੀ ਪੁੱਠਾ ਅੱਗੇ ਜਵਾਬ ਦੇ ਦੇਣਾ। ਇਹ ਜਿਹੜਾ ਨੂੰਹਾਂ ਨੂੰ ਸਾਂਭਣਾ ਸਮਝਾਉਣ ਦਾ ਕੰਮ ਤਾਂ ਭਾਈ ਬੁੜੀਆਂ ਦਾ ਹੀ ਹੁੰਦਾ। ਇਹ ਤਾਂ ਹੁਣ ਤੁਸੀਂ ਹੀ ਸਾਂਭੋ, ਮੈਨੂੰ ਕਿਉਂ ਵਿੱਚ ਘੜੀਸਦੇ ਹੋ ਤੁਸੀਂ?
ਕਰ ਮੈਂ ਹੁਣ ਰਾਜਾ ਤਾਂ ਇੱਥੇ ਨਹੀਂ, ਜਿਹੜੀ ਗੱਲ ਪੁੱਤ ਮੇਰੇ ਮਨ 'ਚ ਆ ਮੈਂ ਤੇਰੇ ਨਾਲ ਹੀ ਕਰਨੀ ਆ। ਹੁਣ ਮੈਨੂੰ ਦੱਸ, ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਆ, ਸਵੇਰ ਤੋਂ ਲੈ ਕੇ ਸ਼ਾਮ ਤੱਕ, ਕੋਈ ਕੰਮ ਨਹੀਂ ਕਰਨਾ। ਜੇ ਮੈਂ ਕੁਛ ਕਹੂੰਗੀ ਤਾਂ ਮੈਨੂੰ ਉਹਨੇ ਇੱਕ ਦੀਆਂ ਚਾਰ ਸੁਣਾਉਣੀਆਂ ਨੇ। ਮੈਨੂੰ ਨਹੀਂ ਸਮਝ ਆਉਂਦੀ ਮੈਂ ਉਹਦਾ ਹੁਣ ਕੀ ਬਣਾਵਾਂ, ਵੀ ਕਿਵੇਂ ਸਮਝਾਵਾਂ ਉਹਨੂੰ। ਮੈਂ ਮੈਂ ਤਾਂ ਬਹੁਤ ਪਰੇਸ਼ਾਨ ਆ।
ਦੇਖ, ਜੇ ਮੈਂ ਸਿੱਧਾ ਉਹਨੂੰ ਕੁਝ ਕਹੂੰ ਨਾ, ਹੋ ਸਕਦਾ ਰੱਬ ਨਾ ਕਰੇ ਮੇਰੇ ਤੇ ਕੋਈ ਪੁੱਠੀ ਗੱਲ ਹੀ ਕਹਿ ਦੇਵੇ, ਕੋਈ ਇਲਜ਼ਾਮ ਹੀ ਲਾ ਦੇਵੇ, ਤੇ ਮੈਂ ਤਾਂ ਫਿਰ ਕਿਸੇ ਜੋਗਾ ਨਹੀਂ ਨਾ ਰਹਿਣਾ। ਇਹਦਾ ਇੱਕ ਹੱਲ ਹੈਗਾ, ਇਹਦੀ ਮਾਂ ਨੂੰ ਬੁਲਾਉਨੇ ਆ ਜਾਂ ਇੱਕ ਅੱਧੇ ਰਿਸ਼ਤੇਦਾਰ ਨੂੰ ਆਨੇ ਬਾਨੇ ਬੁਲਾਉਨੇ ਆ ਤੇ ਆਪਾਂ ਘੁਮਾ ਫਿਰਾ ਕੇ ਸਾਰੀਆਂ ਗੱਲਾਂ ਉਹਨਾਂ ਦੇ ਕੰਨੀ ਪਾ ਦਿੰਨੇ ਆ, ਫਿਰ ਜੋ ਉਹ ਦੇਖੀ ਜਾਊ। ਇਹ ਤਾਂ ਸਾਰੀਆਂ ਕਿਸਮਤ ਦੀਆਂ ਖੇਡਾਂ ਨੇ। ਇੱਕ ਨਵਾਂ ਜੀ ਆਉਂਦਾ ਔਰ ਪਰਿਵਾਰ ਨੂੰ ਉਹ ਵਸਾ ਵੀ ਸਕਦਾ, ਉਜਾੜ ਵੀ ਸਕਦਾ।
ਕਰਮੇ, ਮੈਂ ਤਾਂ ਉਸ ਵੇਲੇ ਨੂੰ ਪਛਤਾਉਣੀ ਆ ਜਦੋਂ ਮੈਂ ਗੈਵੀ ਬਾਹਰ ਭੇਜਤੀ। ਉਹ ਮੈਨੂੰ ਕਦੇ ਅੱਜ ਤੱਕ ਇੱਕ ਗੱਲ ਦਾ ਵੀ ਉੱਤਰ ਦੇ ਦੇਵੇ, ਉਹ ਕਿਸੇ ਗੱਲ ਨੂੰ ਕਦੇ ਨਹੀਂ ਸੀ ਉਹ ਬਰਾਬਰ ਬੋਲੀ। ਇਹਦੇ ਤਾਂ ਐਡੀ ਜ਼ਬਾਨ ਲੱਗੀ ਆ, ਇਹ ਤਾਂ ਓਏ ਨਹੀਂ ਅਖਵਾਉਂਦੀ।
ਤੇਰੇ ਵਾਲਾ ਨਾ ਬੇਬੇ ਬਸ ਸਰਿਆ ਹੀ ਪਿਆ। ਉਹ ਜਦੋਂ ਉਹ ਉਰੇ ਸੀਗੀ, ਤੂੰ ਦਿਨ ਰਾਤ ਉਹਦੀਆਂ ਨਗੋਚਾਂ ਕੱਢਦੀ ਰਹਿੰਦੀ ਸੀ, ਆਹ ਨਹੀਂ ਕਰਦੀ, ਉਹ ਨਹੀਂ ਕਰਦੀ। ਹਾਰ ਕੇ ਉਹ ਜਵਾਕਾਂ ਕੋਲੇ ਚਾਰ ਦਿਨ ਸੁੱਖ ਦੇ ਕੱਢਣ ਚਲੀ ਗਈ। ਹੁਣ ਅੱਜ ਉਹ ਦੂਰ ਚਲੀ ਗਈ, ਦੂਰ ਦੇ ਢੋਲ ਸੁਹਾਵਣੇ। ਹੁਣ ਤੈਨੂੰ ਗੈਵੀ ਵਧੀਆ ਲੱਗਣ ਲੱਗ ਗਈ। ਪਹਿਲਾਂ ਤਾਂ ਤੂੰ ਇਹਦੇ ਸੋਲੇ ਗਾਉਣੋਂ ਨਹੀਂ ਸੀ ਹਟਦੀ, ਮੇਰੀ ਛੋਟੀ ਨੂੰ ਆਏ ਆ, ਮੇਰਾ ਰਾਜਾ ਪੁੱਤ ਆਏ ਆ, ਦੂਰ ਰਹਿੰਦੇ ਆ ਪਰ ਮੇਰੇ ਬਹੁਤ ਨੇੜੇ ਆ, ਕੀ ਕੁਛ ਨਹੀਂ ਸੀ ਸੁਣਾਉਂਦੀ। ਹੁਣ ਤੂੰ ਪੁਰਾਣੀਆਂ ਗੱਲਾਂ ਛੱਡ, ਇਹਨੂੰ ਚੁੱਪ ਕਰਕੇ ਇਹਨੂੰ ਸਮਝਾ ਤੂੰ ਜਿੱਦਾਂ ਮਰਜ਼ੀ ਕਰਕੇ, ਇਹ ਕੰਮ ਤੇਰਾ। ਨਾਲੇ ਆਹ ਜਨਾਨੀਆਂ 'ਚ ਬੰਦਾ ਬੋਲਦਾ ਚੰਗਾ ਵੀ ਨਹੀਂ ਲੱਗਦਾ। ਤੂੰ ਮੈਨੂੰ ਕੰਮ ਤੇ ਜਾਣ ਦੇ, ਕੋਈ ਚਾਰ ਪੈਸੇ ਲਿਆਉਂ ਤਾਂ ਖਰਚਾ ਚੱਲੂ। ਜੇ ਸਾਨੂੰ ਵੀ ਤੁਸੀਂ ਘਰ ਦੇ ਕਲੇਸ਼ 'ਚ ਘੜੀਸ ਲਿਆ ਨਾ, ਤਾਂ ਘਰ ਦਾ ਗੁਜ਼ਾਰਾ ਕਿੱਥੋਂ ਚੱਲੂ?
ਚੱਲ ਠੀਕ ਆ ਪੁੱਤ, ਜੋ ਹੋਊ ਦੇਖੀ ਜਾਊ। ਸਿਆਣਿਆਂ ਨੇ ਸੱਚ ਹੀ ਕਿਹਾ ਵੀ ਨਾ ਮਾੜਾ ਜੰਮੇ ਨਾ ਮਾੜਾ ਆਵੇ। ਇਸ ਨੇ ਤਾਂ ਮੇਰੀ ਜਾਨ ਖਾ ਲਈ ਜਿੱਦਣ ਦੀ ਆਈ ਆ।
ਉਹ ਚੱਲ, ਉਹ ਪਾ ਲੈਂਦੇ ਸੋਚ, ਸਭ ਕੁਝ ਠੀਕ ਹੋ ਜਾਊਗਾ।
ਸਾਰਾ ਦਿਨ ਆਹੀ ਕੁਛ ਕਰਦੀ ਰਹਿੰਦੀ ਆ ਮੈਂ।
ਨਵੀ, ਤੂੰ ਮੇਰੇ ਪਿਆਰ ਤੇ ਯਕੀਨ ਕਿਉਂ ਨਹੀਂ ਕਰਦਾ ਯਾਰ? ਮੈਂ ਤੈਨੂੰ ਬਹੁਤ ਪਿਆਰ ਕਰਦੀ ਆ। ਮੈਂ ਤੇਰੀ ਸੀ, ਤੇਰੀ ਹਾਂ, ਤੇਰੀ ਰਹੂੰਗੀ ਨਾ। ਤੇਰੇ ਕਰਕੇ ਨਾ ਮੈਂ ਆਪਣੇ ਘਰ ਵਾਲੇ ਨੂੰ ਵੀ ਆਪਣੇ ਨੇੜੇ ਲੱਗਣ ਨਹੀਂ ਦਿੱਤਾ ਇੱਕ ਵਾਰ, ਤਾਂ ਹੀ ਤਾਂ ਵਿਚਾਰਾ ਮੇਰੇ ਤੋਂ ਖਿੱਚਦੀ ਮਾਰੀ ਬਾਹਰ ਚਲ ਗਿਆ। ਤੇ ਰਹੀ ਗੱਲ ਉਹਦੇ ਵੱਡੇ ਭਰਾ ਤੇ ਉਹਦੀ ਮਾਂ ਦੀ, ਹੰ, ਉਹਨੂੰ ਤਾਂ ਮੈਂ ਟਿੱਚ ਜਾਣਦੀ ਆ। ਸੱਸ ਤਾਂ ਜਦੋਂ ਮੇਰੇ ਨਾਲ ਗੱਲ ਕਰਦੀ ਆ ਨਾ, ਡਰਦੀ ਡਰਦੀ ਗੱਲ ਕਰਦੀ ਆ। ਮੈਂ ਤਾਂ ਇੱਕ ਦੀਆਂ ਵੀਹ ਸੁਣਾ ਦਿੰਦੀ ਆ ਉਹਨੂੰ। ਹੁਣ ਮੈਂ ਤੇਰੇ ਬਿਨਾਂ ਰਹਿ ਨਹੀਂ ਸਕਦੀ। ਪਲੀਜ਼ ਯਾਰ, ਜਲਦੀ ਕਰੋ, ਹੁਣ ਆਪਾਂ ਮੈਰਿਜ ਕਰੀਏ। ਮੈਂ ਤਾਂ ਸਾਰੇ ਗਹਿਣੇ ਲੈ ਕੇ ਆਉਣ ਨੂੰ ਵੀ ਤਿਆਰ ਆ। ਓਹੋ, ਇਧਰੋਂ ਆਉਣ ਦੀ ਟੈਨਸ਼ਨ ਮੇਰੀ ਆ, ਤੂੰ ਕਿਉਂ ਟੈਨਸ਼ਨ ਲੈ ਰਿਹਾ?
ਰੱਬ ਦਾ ਵਾਸਤਾ, ਹੁਣ ਕਿਹਨੂੰ ਟੈਨਸ਼ਨ ਦੇਣ ਲੱਗੀ ਆ? ਸਾਨੂੰ ਦੇ ਕੇ ਟੈਨਸ਼ਨ ਰੱਜੀ ਨਹੀਂ ਅਜੇ ਤੂੰ, ਢਿੱਡ ਨਹੀਂ ਭਰਿਆ ਤੇਰਾ।
ਚੱਲ ਮੈਂ ਰੁੱਕ ਕੇ ਗੱਲ ਕਰਦੀ ਆ। ਹਾਂ, ਕੀ ਤਕਲੀਫ ਆ ਬੁੜੀਏ? ਤੇਰੇ ਕੋ ਚਾਰ ਦਿਨ ਸੁੱਖ ਦੇ ਕੱਟੇ ਨਹੀਂ ਜਾਂਦੇ?
ਕੱਟੀਏ ਤਾਂ ਤਾਂ ਜੇ ਤੂੰ ਕੱਟਣ ਦੇਵੇਂ। ਕਿਉਂ ਤੂੰ ਸਾਡੀ ਜ਼ਿੰਦਗੀ ਨਰਕ ਬਣਾਉਣ ਤੇ ਤੁਲੀ ਪਈ ਆ?
ਨਾ ਤੁਹਾਡਾ ਮੈਂ ਠੇਕਾ ਲਿਆ ਹੋਇਆ, ਤੁਹਾਡੇ ਕਰਕੇ ਮੈਂ ਆਪਣੀ ਜ਼ਿੰਦਗੀ ਥੋੜਾ ਖਰਾਬ ਕਰਨੀ ਆ।
ਜੇ ਤੇਰੇ ਏਦਾਂ ਦੇ ਖਿਆਲ ਸੀ ਤਾਂ ਤੂੰ ਵਿਆਹ ਕਿਉਂ ਕਰਾਇਆ ਸੀ? ਜੇ ਤਾਂ ਓਪਨ ਮਾਈਂਡ ਹੀ ਰਹਿਣਾ ਸੀ।
ਮੈਂ ਤਾਂ ਬਥੇਰਾ ਆਪਣੀ ਮਾਂ ਨੂੰ ਕਿਹਾ ਸੀ ਕਿ ਮੈਂ ਇੱਥੇ ਵਿਆਹ ਨਹੀਂ ਕਰਾਉਣਾ, ਜਿਹਨੂੰ ਮੈਂ ਪਸੰਦ ਕਰਦੀ ਮੈਂ ਉਹਦੇ ਨਾਲ ਵਿਆਹ ਕਰਾਉਣਾ। ਮੇਰਾ ਤਾਂ ਧੱਕੇ ਨਾਲ ਵਿਆਹ ਕਰਾਤਾ। ਮੇਰੀ ਮਾਂ ਵੀ ਤਾਂ ਤੁਹਾਡੇ ਵਾਂਗੂ ਪੁਰਾਣੀ ਸੋਚ ਵਾਲੀ ਆ। ਤੇ ਮੇਰੀ ਮਾਂ ਕਹਿੰਦੀ ਉਹ ਤਾਂ ਮੁੰਡਾ ਵਿਹਲੜ ਆ, ਉਹ ਆਪਣੀ ਹੈਸੀਅਤ ਮੁਤਾਬਿਕ ਤਾਂ ਹੈ ਹੀ ਨਹੀਂ। ਹੰ। ਵਿਆਹ ਤੋਂ ਪਹਿਲਾਂ ਤਾਂ ਸਾਰੇ ਘੁੰਮਦੇ ਫਿਰਦੇ ਨੇ, ਇਹਦੇ ਵਿੱਚ ਕੀ ਆ? ਐਵੇਂ ਮੇਰੀ ਮਾਂ ਦੀ ਸੋਚ ਹੀ ਪਤਾ ਨਹੀਂ ਕਿੱਥੇ ਜਾਂਦੀ ਆ, ਸਮਝ ਨਹੀਂ ਆਇਆ ਮੈਨੂੰ।
ਤੇਰੀ ਮਾਂ ਨੇ ਤਾਂ ਕਰਤਾ ਤੇਰਾ ਧੱਕੇ ਨਾਲ ਵਿਆਹ, ਆ ਕਿਸਮਤ ਤਾਂ ਸਾਡੀ ਫੁੱਟ ਗਈ। ਹੁਣ ਪਤਾ ਨਹੀਂ ਸਾਡਾ ਕੀ ਬਣੂ। ਸੱਦਦੀਆਂ ਇਹਨੂੰ ਮਾਂ ਨੂੰ, ਜਿਹਨੂੰ ਸਾਰਾ ਕੁਝ ਪਤਾ ਹੁੰਦੇ ਸੁਣਦੇ ਵੀ ਸਾਡੇ ਘਰ ਨੂੰ ਉਹਨੇ ਦਾਗ ਲਾਤਾ, ਪੱਟਤਾ ਘਰ ਸਾਡਾ।
ਹਾਂ ਨਵੀ, ਯਾਰ ਤੂੰ ਕਿਉਂ ਡਰਦਾ? ਮੈਂ ਬੈਠੀ ਆ ਨਾ, ਜਦ ਮੈਂ ਨਹੀਂ ਡਰਦੀ।
ਤੁਹਾਨੂੰ ਅਸੀਂ ਤਾਂ ਬੁਲਾਇਆ ਵੀ ਇਹ ਸਾਡੀ ਸਮਝਾਈ ਤਾਂ ਨਹੀਂ ਸਮਝਦੀ, ਵੀ ਤੁਸੀਂ ਸਮਝਾ ਕੇ ਦੇਖ ਲਓ ਜੇ ਤੁਹਾਡੇ ਕਹੇ ਤੋਂ ਸਮਝਦੀ ਆ। ਸਾਡਾ ਤਾਂ ਘਰ ਖਰਾਬ ਹੋਇਆ ਪਿਆ।
ਭੈਣ ਜੀ, ਤੁਸੀਂ ਗੋਲ ਮੋਲ ਗੱਲਾਂ ਨਾ ਕਰੋ, ਜਿਹੜੀ ਗੱਲ ਕਰਨੀ ਖੁੱਲ੍ਹ ਕੇ ਤੇ ਦੱਸੋ ਵੀ ਕੀ ਇਹ ਆਖੇ ਨਹੀਂ ਲੱਗਦੀ, ਘਰ ਦਾ ਕੰਮ ਨਹੀਂ ਕਰਦੀ ਜਾਂ ਤੁਹਾਡੀ ਰਿਸਪੈਕਟ ਨਹੀਂ ਕਰਦੀ, ਆਏ ਗਏ ਨੂੰ ਬੁਲਾਉਂਦੀ ਨਹੀਂ, ਕੋਈ ਕਾਰਨ ਤਾਂ ਹੋਊਗਾ ਨਾ।
ਟੀਨਾ ਤੁਹਾਨੂੰ ਕਿਹੜੀ ਗੱਲ ਤੋਂ ਦੁਖੀ ਕਰ ਰਹੀ ਏ?
ਭੈਣ ਜੀ, ਮੈਨੂੰ ਇੱਕ ਗੱਲ ਦੱਸੋ, ਜਦ ਤੁਹਾਡੀ ਕੁੜੀ ਸਾਡੇ ਰਾਜੇ ਨਾਲ ਵਿਆਹ ਕਰਾਉਣ ਨੂੰ ਮੰਨਦੀ ਨਹੀਂ ਸੀ, ਤੁਸੀਂ ਉਹਦਾ ਜ਼ਬਰਦਸਤੀ ਵਿਆਹ ਕਿਉਂ ਕੀਤਾ? ਜ਼ਿੰਦਗੀ ਤਾਂ ਸਾਡੀ ਖਰਾਬ ਹੋਈ ਨਾ, ਤੁਹਾਡਾ ਕੁਛ ਗਿਆ ਨਹੀਂ, ਸਾਡਾ ਕੁਛ ਰਿਹਾ ਨਹੀਂ। ਅਸੀਂ ਦੱਸੋ ਕੀ ਕਰੀਏ?
ਟੀਨਾ, ਕੀ ਕਹਿ ਰਹੇ ਮਾਸੀ ਜੀ? ਕੀ ਪ੍ਰੋਬਲਮ ਆ ਤੈਨੂੰ ਇਸ ਘਰ 'ਚ?
ਦੀਦੀ, ਪ੍ਰੋਬਲਮ ਹੀ ਪ੍ਰੋਬਲਮ ਆ। ਨਾਲੇ ਮੰਮੀ, ਤੁਹਾਨੂੰ ਮੈਂ ਕਿਹਾ ਸੀ ਨਾ ਮੈਂ ਇੱਥੇ ਵਿਆਹ ਨਹੀਂ ਕਰਾਉਣਾ, ਮੈਂ ਨਵੀਂ ਨਾਲ ਵਿਆਹ ਕਰਾਉਣਾ। ਤੁਸੀਂ ਧੱਕੇ ਨਾਲ ਮੇਰਾ ਵਿਆਹ ਕਿਉਂ ਕੀਤਾ? ਭੁਗਤੋ ਹੁਣ ਫਿਰ।
ਉਹ ਕੁੜੀਏ, ਚੁੱਪ ਕਰ ਜਾ ਆਰਾਮ ਨਾਲ, ਮੈਂ ਤੇਰੇ ਮੂੰਹ ਵੱਲ ਦੇਖੀ ਜਾਂਦਾ। ਜਿਉਂਦਾ ਚਪੜ ਚਪੜ ਚਪੜ, ਮਾਂ ਨੂੰ ਹੀ ਚਪੜ ਚਪੜ, ਸੱਸ ਨੂੰ ਵੀ ਚਪੜ ਚਪੜ, ਭੈਣ ਨੂੰ ਵੀ। ਤੈਨੂੰ ਬੋਲਣ ਦੀ ਤਮੀਜ਼ ਨਹੀਂ? ਤੈਨੂੰ ਇਹ ਸਿਖਾਇਆ ਸੀ ਅਸੀਂ? ਇਹ ਕੁੜੀਏ, ਇਹ ਵਿਆਹ ਕੋਈ ਖੇਡ ਨਹੀਂ ਹੁੰਦੀ, ਇਹ ਗੁੱਡੇ ਗੁੱਡੀ ਦਾ ਖੇਡ ਨਹੀਂ ਵੀ ਚਾਰ ਦਿਨ ਰਿਹਾ। ਨਾਲੇ ਇਹ ਕੋਈ ਸਰਾਂ ਹੈ? ਇਹ ਕੋਈ ਹੋਟਲ ਹੈ ਵੀ ਚਾਰ ਦਿਨ ਕੱਟੇ ਫਿਰ ਮੈਂ ਕਿਤੇ ਹੋਰ ਚਲੇ ਜਾਣ? ਮੈਨੂੰ ਉਹਦੇ ਨਾਲ ਪਿਆਰ, ਮੈਨੂੰ ਉਹਦੇ ਨਾਲ ਪਿਆਰ। ਅੱਜ ਕੱਲ੍ਹ ਦੇ ਨਿਆਣਿਆਂ ਨੂੰ ਪਤਾ ਨਹੀਂ ਹੋ ਗਿਆ। ਇਹ ਰਿਸ਼ਤੇ ਹੁੰਦੇ ਪੁੱਤ ਧੁਰੋਂ ਦਰਗਾਹੋਂ ਬਣੇ ਹੁੰਦੇ ਆ। ਮਾਂ-ਬਾਪ ਆਪਣੇ ਬੱਚਿਆਂ ਵਾਸਤੇ ਸੌ ਸੌ ਪਾਪੜ ਵੇਲਦੇ ਆ, ਫਿਰ ਜਾ ਕੇ ਕਿਤੇ ਇਹ- ਇਹਦੇ ਨਾਲ ਏਦਾਂ ਏਦਾਂ ਵਧੀਆ ਰਿਸ਼ਤਾ ਇਹ ਤਾਂ ਤੈਨੂੰ ਲੱਭ ਨਹੀਂ ਸਕਦਾ। ਉਹ ਹੀਰ ਵਰਗਾ ਮੁੰਡਾ ਤੇਰੇ ਹੱਥੋਂ ਦੁਖੀ ਹੋ ਕੇ ਵਿਚਾਰਾ ਬਾਹਰ ਚਲੇ ਗਿਆ, ਮਾਂ ਉਹਦੀ ਕਲਪਦੀ ਫਿਰਦੀ ਆ, ਭਰਾ। ਇਹ ਗੱਲ ਸੁਣ, ਆਂਢ ਗੁਆਂਢ ਨੂੰ ਪਤਾ ਲੱਗ ਗਿਆ ਤੇਰੀਆਂ ਕਰਤੂਤਾਂ ਦਾ, ਇਹ ਵਿਚਾਰੇ ਕਿੱਧਰ ਜਾਣਗੇ, ਕਿਹਨੂੰ ਮੂੰਹ ਦਿਖਾਉਣਗੇ? ਹੈ ਆਪਣਾ ਨਾਂ ਸੀ, ਆਪਣੀ ਮਾਂ ਤੇ ਭੈਣ ਦਾ ਸੋਚ। ਉਹ ਤੇਰੀ ਭੈਣ ਦਾ ਨਵਾਂ ਨਵਾਂ ਵਿਆਹ ਹੋਇਆ, ਕੱਲ ਨੂੰ ਤੇਰੀ ਇਹ ਕਰਤੂਤ ਉਹਦੇ ਸਹੁਰਿਆਂ ਨੂੰ ਪਤਾ ਲੱਗ ਗਿਆ ਤਾਂ ਉਹਦਾ ਘਰ ਵਸ ਜਾਊਗਾ? ਉਹਦਾ ਅਸਰ ਕੀ ਹੋਣਾ? ਉਹ ਵੀ ਆ ਕੇ ਇੱਥੇ ਬਹਿ ਜਾਊਗੀ ਮੁੜ ਕੇ।
ਤੁਹਾਡੇ ਸਾਰਿਆਂ ਬਾਰੇ ਸੋਚ ਸੋਚ ਕੇ ਮੈਂ ਆਪਣੀ ਖੁਸ਼ੀ ਤਾਂ ਨਹੀਂ ਬਰਬਾਦ ਕਰ ਸਕਦੀ। ਮੇਰਾ ਵੀ ਤਾਂ ਮਨ ਫਿਰਦਾ ਹੈ ਨਾ ਘੁੰਮਣ ਫਿਰਨ ਦਾ। ਮੈਂ ਤਾਂ ਨਵੀਂ ਨਾਲ ਹੀ ਪਿਆਰ ਕਰਦੀ ਤੇ ਮੈਂ ਉਹਦੇ ਕੋਲ ਹੀ ਜਾਣਾ ਆ।
ਜੇ ਇਹ ਤੁਹਾਡੀ ਹੀ ਨਹੀਂ ਪਰਵਾਹ ਕਰਦੀ, ਸਾਡੀ ਕਿੱਥੋਂ ਕਰੂ? ਉਹ ਜੇ ਅਸੀਂ ਕੁਝ ਕਹਿੰਦੇ ਤਾਂ ਸਾਨੂੰ ਤਾਂ ਵੱਢ ਖਾਣ ਨੂੰ ਪੈਂਦੀ ਆ। ਤੁਸੀਂ ਜਿੱਦਾਂ ਮਰਜ਼ੀ ਇਹਨੂੰ ਸਮਝਾਓ ਥੋੜਾ ਜਿਹਾ ਤੇ ਦਿਮਾਗ 'ਚ ਤੇ ਖਾਨੇ 'ਚ ਪਾਓ ਵੀ ਇਹ ਗੱਲਾਂ ਇਹਦੇ ਲਈ ਠੀਕ ਨਹੀਂ ਹੈਗੀਆਂ। ਪਹਿਲੀ ਗਲਤੀ ਤਾਂ ਤੁਹਾਡੀ ਹੋਈ ਆ। ਜੇ ਤੁਹਾਨੂੰ ਕੁੜੀ ਨੇ ਕਹਿਤਾ ਸੀ ਤਾਂ ਸਾਨੂੰ ਫਾਹੇ ਕਿਉਂ ਟੰਗਣਾ ਸੀਗਾ? ਜ਼ਿੰਦਗੀ ਸਾਡੀ ਬਰਬਾਦ ਹੋ ਗਈ, ਮੇਰੇ ਭਰਾ ਦੀ ਬਰਬਾਦ ਹੋ ਗਈ।
ਕਰਮੇ, ਮੈਂ ਫੋਨ ਤੇ ਸੁਣਿਆ ਗੱਲ ਕਹਿੰਦੀ ਨੂੰ ਵੀ ਮੈਂ ਹੀ ਇਹਨੂੰ ਬਾਹਰ ਕੱਢਿਆ ਇੱਥੋਂ, ਜ਼ਿਆਦਾ ਤੰਗ ਕਰਦੀ ਸੀ ਤਾਂ ਮੁੰਡਾ ਬਾਹਰ ਗਿਆ, ਐਵੇਂ ਨਹੀਂ ਆ ਘਰੋਂ ਬਾਹਰ ਗਿਆ।
ਲੈ ਦੱਸੋ ਹੁਣ, ਸਾਡੇ ਮੁੰਡੇ ਦੀ ਤਾਂ ਜ਼ਿੰਦਗੀ ਬਰਬਾਦ ਹੋ ਰਹੀ ਹੈ ਨਾ, ਇਹਦੇ 'ਚ ਦੁੱਖੋਂ ਬਾਹਰ ਗਿਆ ਤਾਂ ਸਾਡੇ ਲਈ ਸੁੱਖ ਦੇ ਦਿਨ ਕਿੱਥੋਂ ਆ ਜਾਣਗੇ? ਤੁਸੀਂ, ਮੈਂ ਤਾਂ ਕਹਿਣਾ ਇਹਨੂੰ ਪੁੱਛੋ ਜਾ ਕੇ, ਤੁਸੀਂ ਇਹਨੂੰ ਲੈ ਜਾਓ ਇੱਥੋਂ, ਅਸਮਾਨ ਜਾਂ ਪੈਕ ਕਰਤੇ ਬੇਬੇ ਤੂੰ ਇਹਨੂੰ ਲੈ ਜਾਓ, ਫਿਰ ਜਿੱਦਾਂ ਤੁਸੀਂ ਕਹੋਗੇ ਉਦਾਂ ਕਰਾਂਗੇ। ਇਹਨੂੰ ਘਰੇ ਬਿਠਾਓ, ਸਮਝਾਓ, ਜੇ ਸਮਝਦੀ ਆ ਤਾਂ ਠੀਕ ਆ, ਨਹੀਂ ਤਾਂ ਫਿਰ ਆਪਾਂ ਨੂੰ ਕੁਛ ਹੋਰ ਸੋਚਣਾ ਪੈਣਾ ਹੀ ਆ।
ਨਾ ਨਾ ਪੁੱਤ, ਐਵੇਂ ਦੀਆਂ ਗੱਲਾਂ ਨਾ ਕਰੋ। ਘਰ ਵਸਾਉਣੇ ਬਹੁਤ ਔਖੇ ਨੇ, ਤੋੜਨੇ ਬਹੁਤ ਸੌਖੇ ਨੇ।
ਤੂੰ ਇਹੋ ਜਿਹੀਆਂ ਕਮਲੀਆਂ ਗੱਲਾਂ ਮਾਰਦੀਆਂ, ਘਰ ਵਸਾਉਣੇ ਸੌਖੇ ਨਹੀਂ। ਇਹਦੀਆਂ ਕਰਤੂਤਾਂ ਵੇਖ ਕੇ ਘਰ ਵਸਣ ਵਾਲਾ ਕੋਈ ਕੰਮ ਹੈ? ਤੇਰੀ ਇੱਕ ਖੁਸ਼ੀ ਨੇ ਪਹਿਲਾਂ ਕਿੰਨੇ ਜੀਆਂ ਦਾ ਨੁਕਸਾਨ ਕੀਤਾ, ਕਿੰਨਿਆਂ ਦਾ ਦਿਲ ਤੋੜਿਆ। ਉਹ ਜਿਹੜਾ ਬਾਹਰ ਬੈਠਾ ਹੋਣਾ, ਉਹਦੀ ਲਾਈਫ ਨਹੀਂ ਹੈਗੀ? ਉਹ ਕਿ- ਤੇਰੇ ਦੁੱਖੋਂ ਬਾਹਰ ਗਿਆ। ਉਹਦਾ ਬਸ ਫਿਰ ਆਪ ਆਪਣੀ ਲਾਈਫ ਜੀਓ ਫਿਰ।
ਤੇ ਮੇਰੀ ਲਾਈਫ ਨਹੀਂ ਆ?
ਇੱਥੇ ਤੇ ਇੱਥੇ ਕਿ ਰਹਿਣ ਦਾ ਤਾਂ ਹਾਜੀ ਕੋਈ ਨਹੀਂ।
ਤੇ ਰਹਿਣਾ ਤਾਂ ਮੈਂ ਚਾਹੁੰਦੀ ਨਹੀਂ ਹੈਗੀ।
ਨਹੀਂ ਚਾਹੁੰਦੀ, ਸੁਣ ਲਾ ਫੇਰ ਕੁੜੀ, ਇਹਨੇ ਨਹੀਂ ਬਸਣਾ, ਜਿੰਨਾ ਮਰਜ਼ੀ ਜ਼ੋਰ ਲਾ ਲਓ।
ਕੁੜੀਏ, ਤੂੰ ਨਿਆਣੀ ਤਾਂ ਹੈ ਨਹੀਂ ਜਿਹੜਾ ਤੇ ਥੱਪੜ ਮਾਰ ਕੇ ਤੈਨੂੰ ਸਮਝਾ ਦਈਏ। ਤੇਰਾ ਆਪਦਾ ਦਿਮਾਗ ਕੰਮ ਨਹੀਂ ਕਰਦਾਗਾ?
ਉਹ ਜੇ ਇਹਦਾ ਦਿਮਾਗ ਕੰਮ ਕਰਦਾ ਹੁੰਦਾ ਤੇ ਇਹ ਝੱਲ ਖਿਲਾਰਦੀ। ਮੈਂ ਮੰਨਿਆ ਵਿਆਹ ਤੋਂ ਪਹਿਲਾਂ ਸੌ ਗਲਤੀਆਂ ਹੋ ਜਾਂਦੀਆਂ, ਜਵਾਨ ਬੱਚਿਆਂ ਕੋਲ ਗਲਤੀਆਂ ਹੋ ਜਾਂਦੀਆਂ, ਲੇਕਿਨ ਵਿਆਹ ਤੋਂ ਬਾਅਦ ਕੁੜੀ ਵਾਸਤੇ ਉਹਦਾ ਸਹੁਰਾ ਘਰ ਹੀ ਸਾਰਾ ਕੁਝ ਹੈ। ਸਿਆਣਿਆਂ ਨੇ ਐਵੇਂ ਨਹੀਂ ਕਿਹਾ ਉੱਥੇ ਡੋਲੀ ਆਉਂਦੀ ਤਾਂ ਅਰਥੀ ਜਾਂਦੀ ਹੈ। ਪਰ ਇਹਦਾ ਤੇ ਸਭ ਸਾਰਾ ਕੁਝ ਇਹ ਤਾਂ ਖਰਾਬ ਹੋਇਆ ਪਿਆ। ਤੇਰੀ ਇਹਨਾਂ ਗੱਲਾਂ ਕਰਕੇ ਤੂੰ ਆਪਣੀ ਜ਼ਿੰਦਗੀ ਵੀ ਬਰਬਾਦ ਕੀਤੀ, ਇਹ ਟੱਬਰ ਵੀ ਖਰਾਬ ਕਰਤਾ ਤੇ ਸਾਨੂੰ ਵੀ ਕਿਤੇ ਮੂੰਹ ਦਿਖਾਉਣ ਜੋਗਾ ਨਹੀਂ ਛੱਡਿਆ। ਹੋਰ ਹੁਣ ਭੈਣ ਜੀ ਅਸੀਂ ਤੁਹਾਨੂੰ ਕੀ ਕਹਿ ਸਕਦੇ ਹਾਂ, ਸਾਰਾ ਕੁਝ ਤੁਹਾਡੇ ਉੱਤੇ ਹੀ ਹੈ, ਜੋ ਕਹੋਗੇ ਸਾਨੂੰ ਸਤ ਬਚਨ।
ਭਰਾ ਜੀ, ਤੁਸੀਂ ਆਪਦਾ ਮਨ ਹੌਲਾ ਨਾ ਕਰੋ, ਤੁਹਾਨੂੰ ਅਸੀਂ ਕੋਈ ਦੋਸ਼ ਨਹੀਂ ਦਿੰਦੇ। ਤੁਸੀਂ ਤਾਂ ਆਪਦੇ ਜਾਣੀ ਬਹੁਤ ਮੱਤ ਦੇ ਕੇ ਤੋਰੀ ਆ ਇਹ, ਪਰ ਜਦ ਅੱਜ ਕੱਲ ਦੇ ਬੱਚੇ ਮੱਤ ਲੈਂਦੇ ਨਹੀਂ ਤਾਂ ਮਾਪੇ ਕੀ ਕਰਨਗੇ?
ਹੁਣ ਤਾਂ ਇਹ ਹੈ ਜੀ, ਤੁਹਾਡੇ ਮੂਹਰੇ ਜੋੜੇ ਅਸੀਂ ਹੱਥ, ਤੁਸੀਂ ਨਾ ਟੀਨਾ ਨੂੰ ਚੁੱਪ ਕਰਕੇ ਲੈ ਜਾਓ, ਕਿਉਂਕਿ ਅਸੀਂ ਹੁਣ ਦੇਖਦੇ ਨਹੀਂ, ਆਪਾਂ ਨਿੱਤ ਖਬਰਾਂ ਦੇਖਦੇ ਆ, ਕਦੇ ਕੀ ਹੋ ਗਿਆ, ਕਿਤੇ ਕੀ ਹੋ ਗਿਆ, ਕਿਤੇ ਘਰ ਵਾਲੀ ਨੇ ਉਹਦੇ ਪਤੀ ਨੂੰ ਕੀ ਕਰਤਾ। ਭਈ ਸਾਨੂੰ ਲੱਗਦਾ ਉਹਨਾਂ ਘਟਨਾਵਾਂ ਤੋਂ ਡਰ। ਇਸ ਤੋਂ ਤਾਂ ਚੰਗਾ ਇਹੀ ਹੈ ਵੀ ਤੁਸੀਂ ਘਰੇ ਰੱਖੋ ਤੇ ਛੱਡ ਛੱਡੀਏ, ਤੇ ਜਿੱਥੇ ਵੀ ਤੁਸੀਂ ਕਹੋਗੇ ਨਾ ਰਾਜੇ ਨੂੰ ਬੁਲਾ ਕੇ ਅਸੀਂ ਸਾਈਨ ਕਰਵਾ ਦਾਂਗੇ, ਜਿੱਥੇ ਦੇ ਮਰਜ਼ੀ ਆ ਭੇਜੋ, ਫਿਰ ਜੋ ਉਹ ਦੇਖੀ ਜਾਊ। ਨਹੀਂ ਤਾਂ ਇਹ ਵੀ ਗੱਲ ਹੈ, ਤੂੰ ਵੀ ਸੁਣ ਲੈ ਕੰਨ ਖੋਲ ਕੇ ਟੀਨਾ, ਆ ਜਿਹੜੀਆਂ ਇਦਾਂ ਕੁੜੀਆਂ ਜਾਂਦੀਆਂ ਨੇ ਨਾ ਵਿਆਹ ਤੋਂ ਬਾਅਦ ਭੱਜ ਕੇ, ਫਿਰ ਅੱਗੇ ਮੁੰਡੇ ਵੀ ਨਹੀਂ ਰੱਖਦੇ, ਕਹਿੰਦੇ ਨਾ ਨਾ ਹੁਣ ਤਾਂ ਤੂੰ ਪਰਾਏ ਘਰ ਦੀ ਮੰਨ, ਤਾਂ ਹੁਣ ਤੂੰ ਮੇਰੀ ਕੁਛ ਨਹੀਂ ਲੱਗਦੀ, ਤੂੰ ਮੈਨੂੰ ਫੇਰ ਦੱਸ ਕਿੱਥੇ ਜਾਵੇਂਗੀ। ਇੱਧਰੋਂ ਵੀ ਗਈ ਤੂੰ, ਆਪਦੇ ਮਾਪਿਆਂ ਤੋਂ ਵੀ ਗਈ ਤੇ ਉਹਦੇ ਤੋਂ ਵੀ ਗਈ, ਫੇਰ ਕੀ ਕਰੇਗੀ? ਤੇਰੇ ਕੋਲੇ ਕੋਈ ਜ਼ਿੰਦਗੀ 'ਚ ਵਾਪਸ ਆਉਣ ਦਾ ਰਸਤਾ ਰਹਿ ਜਾਊਗਾ? ਇਹ ਹੁਣ ਫੈਸਲਾ ਤੂੰ ਕਰਨਾ। ਤੇ ਨਾਲੇ ਮੈਂ ਦਰਸ਼ਕਾਂ ਨੂੰ ਵੀ ਬੇਨਤੀ ਕਰਦਾ, ਤੁਸੀਂ ਕਮੈਂਟਸ ਕਰਕੇ ਆਪਣੀ ਰਾਏ ਜ਼ਰੂਰ ਦੱਸਿਓ, ਕਿਉਂਕਿ ਵਿਸ਼ਾ ਅੱਜ ਕੱਲ ਬਹੁਤ ਤੇਜ਼ੀ ਨਾਲ ਜੰਗਲ ਦੀ ਅੱਗ ਦੀ ਤਰ੍ਹਾਂ ਫੈਲ ਰਿਹਾ, ਘਰ ਟੁੱਟ ਰਿਹਾ, ਘਰ ਤਬਾਹ ਹੋ ਰਿਹਾ, ਕਿੰਨੇ ਜੀ ਬੇਮੁਖ ਹੋ ਕੇ ਤੁਰੇ ਜਾ ਰਹੇ ਨੇ। ਰੋਕਣ ਦੀ ਜ਼ਿੰਮੇਵਾਰੀ ਕੱਲੀ ਸਮਾਜ ਦੀ ਨਹੀਂ, ਜੇ ਆਪਣੇ ਆਪ ਤੋਂ ਆਪਾਂ ਸ਼ੁਰੂ ਕਰਾਂਗੇ ਤਾਂ। ਤੁਸੀਂ ਦੱਸੋ ਇਹੋ ਜਿਹੇ ਹਾਲਾਤਾਂ ਦੇ ਵਿੱਚ ਸਾਨੂੰ ਕੀ ਕਰਨਾ ਚਾਹੀਦਾ? ਟੀਨਾ ਨੂੰ ਸਮਝਾਈਏ, ਚੰਗਾ ਮਾੜਾ ਸਮਝਾਈਏ, ਜਾਂ ਫਿਰ ਉਹਨੂੰ ਤਲਾਕ ਦੇ ਕੇ ਤੋਰੀਏ ਤੇ ਅਸੀਂ ਆਪਦਾ ਖਹਿੜਾ ਛਡਾਈਏ? ਅਸੀਂ ਤਾਂ ਇਹ ਬਲਦੀ ਅੱਗ 'ਚ ਕਿਉਂ ਹੱਥ ਸੇਕਣੇ ਆ? ਕਿਉਂ ਬੇਬੇ, ਆਪਾਂ ਤਾਂ ਇੱਕ ਪਾਸੇ ਬਚੀਏ ਤੇ ਆਪਾਂ ਆਪਦਾ ਮੁੰਡਾ ਬਚਾਈਏ। ਅੱਗੇ ਇਹ ਜਾਣਨ ਇਹਨਾਂ ਦਾ ਕੰਮ ਜਾਣੇ। ਤੇ ਹੁਣ ਤੁਸੀਂ ਦੇਖੋ ਵੀ ਕੁੜੀ ਨੂੰ ਬੇਦਖਲ ਕਰਨਾ ਜਾਂ ਹੋਰ ਕਰਨਾ, ਹੁਣ ਇਹ ਫੈਸਲਾ ਆਪਣੇ ਗੱਲੇ ਆਪਣੇ ਪੱਲੇ ਨਹੀਂ ਰਹਿ ਗਿਆ। ਇਹ ਸਾਰੇ ਦਾ ਸਾਰਾ ਹੁਣ ਆਪਾਂ ਝੋਲੀ ਪਾਉਂਦੇ ਆ ਦਰਸ਼ਕਾਂ ਦੀ, ਉਹੀ ਦੱਸਣਗੇ ਹੁਣ ਆਪਾਂ ਕੀ ਕਰੀਏ। ਕਮੈਂਟਸ ਕਰਦੇ ਹੁਣ।